ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਵਾਗਤ ਹੈ ਜੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਅੱਜ ਜਿਹੜੀ ਆਪਾਂ ਕਹਾਣੀ ਪੜ੍ਹਨ ਜਾ ਰਹੇ ਹਾਂ, ਉਹਦਾ ਨਾਮ ਹੈ ਉਸਤਾਦ। ਉਸਤਾਦ ਜਾਣੀ ਸਾਡੇ ਗੁਰੂ। ਇਹ ਕਹਾਣੀ ਇੱਕ ਅਰਬ ਦੇਸ਼ ਦੀ ਕਹਾਣੀ ਹੈ, ਅਰਬ ਦੇਸ਼ ਦਾ ਕਿੱਸਾ ਹੈ। ਕਹਿੰਦੇ ਸ਼ਹਿਰ ਦੇ ਬੱਚੇ ਮਦਰਸੇ 'ਚ ਪੜ੍ਹਨ ਆਉਂਦੇ ਸਨ, ਕਿਉਂਕਿ ਉਸ ਸਮੇਂ ਸਕੂਲ ਨਹੀਂ ਹੁੰਦੇ ਸਨ ਤਾਂ ਲੋਕ ਮਦਰਸਿਆਂ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਉਣ ਲਈ ਮੌਲਵੀ ਸਾਹਿਬ ਕੋਲੇ ਭੇਜਦੇ ਸੀ। ਸੋ ਉਸ ਸਮੇਂ ਪੜ੍ਹਾਉਣ ਵਾਲਾ ਉਸਤਾਦ ਬੜਾ ਹੀ ਗੁੱਸੇਖੋਰ ਇਨਸਾਨ ਸੀ। ਜਦੋਂ ਉਹ ਕੁਝ ਵੀ ਬੋਲਦਾ ਤਾਂ ਰੁੱਖਾਂ ਤੇ ਬੈਠੇ ਪੰਛੀ ਵੀ ਉਡਾਰੀ ਮਾਰ ਜਾਂਦੇ ਸਨ। ਕੀ ਮਜਾਲ ਸੀ ਕਿ ਕੋਈ ਬੱਚਾ ਆਪਣੇ ਉਸਤਾਦ ਦੀ ਹਾਜ਼ਰੀ ਵਿੱਚ ਚੀਂ ਪੈਂ ਕਰ ਜਾਏ। ਕੋਈ ਬੱਚਾ ਉਸਤਾਦ ਦੇ ਸਾਹਮਣੇ ਮਾੜੀ ਹਰਕਤ ਕਰਨ ਦਾ ਹਿਆ ਨਹੀਂ ਸੀ ਕਰਦਾ। ਭਾਵ ਸਾਰੇ ਲੋਕ, ਉਹ ਸਾਰੇ ਬੱਚੇ ਉਸ ਉਸਤਾਦ ਤੋਂ ਡਰਦੇ ਸੀ। ਸੋ ਮਦਰਸੇ ਘਰਾਂ ਤੇ ਸ਼ਹਿਰਾਂ ਵਿੱਚ ਬੱਚਿਆਂ ਨੂੰ ਲੈ ਕੇ ਬੜਾ ਮਾਹੌਲ ਬੜਾ ਖੁਸ਼ਗਵਾਰ ਸੀ। ਬੱਚੇ ਘਰ ਵਿੱਚ ਆ ਕੇ ਵੀ ਆਪਣੇ ਮਾਂ-ਬਾਪ ਦੀ ਗੱਲ ਮੰਨਦੇ, ਉਸਤਾਦ ਤੋਂ ਡਰਦੇ ਸੀ। ਸੋ ਕੋਈ ਵੀ ਬੱਚਾ ਮਦਰਸੇ 'ਚ ਜੇ ਸ਼ਰਾਰਤ ਕਰਦਾ ਜਾਂ ਆਪਣਾ ਸਬਕ ਕੰਠ ਨਾ ਕਰਦਾ, ਯਾਦ ਨਾ ਕਰਦਾ, ਤਾਂ ਉਸਦਾ ਉਸਤਾਦ ਬੈਂਤ ਨਾਲ ਉਸ ਨੂੰ ਸੋਧਣ ਲਈ ਹਾਜ਼ਰ ਹੁੰਦਾ। ਭਾਵ ਬੱਚਿਆਂ ਦੇ ਮਨ ਵਿੱਚ ਉਸਤਾਦ ਲਈ ਬੜਾ ਡਰ ਸੀ। ਮੌਲਾ ਬਖਸ਼ ਦੇ ਝੰਬੇ ਹੋਏ ਬੱਚੇ ਲਾਲ ਹੋਈਆਂ ਤਲੀਆਂ ਨੂੰ ਪਲੋਸਦੇ ਘਰੋਂ ਘਰੀ ਚਲੇ ਜਾਂਦੇ। ਮੌਲਾ ਬਖਸ਼ ਉਸ ਉਸਤਾਦ ਦਾ ਨਾਮ ਸੀ। ਤੇ ਜਦੋਂ ਘਰੋਂ ਘਰੀ ਚਲੇ ਜਾਂਦੇ ਤਾਂ ਅਗਲੇ ਦਿਨ ਆਪਣੀ ਗਲਤੀ ਸੁਧਾਰ ਲੈਂਦੇ। ਉਸਤਾਦ ਦਾ ਭੈ ਮਾਪਿਆਂ ਨੂੰ ਚੁੱਭ ਰਿਹਾ ਸੀ, ਜਿਵੇਂ ਉਹਨਾਂ ਨੂੰ ਗਵਾਰਾ ਨਹੀਂ ਸੀ। ਬੱਚਿਆਂ ਦੀ ਥਾਂ ਜਿਵੇਂ ਮਾਪਿਆਂ ਨੂੰ ਬੈਂਤ ਦੀ ਪੀੜ ਹੁੰਦੀ। ਮਾਪਿਆਂ ਨੂੰ ਲੱਗਦਾ ਕਿ ਉਹ ਉਸ ਉਸਤਾਦ ਉਸ ਉਸਤਾਦ ਨੂੰ ਉਸਤਾਦ ਘੱਟ ਤੇ ਜਲਾਲ ਜਲਾਦ ਵਧੇਰੇ ਸਮਝਦੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹ ਸਾਡੇ ਬੱਚਿਆਂ ਨੂੰ ਮਾਰਦਾ ਹੈ, ਸਾਡੇ ਕੋਮਲ ਕੋਮਲ ਜਿਹੇ ਬੱਚੇ ਨੇ, ਇਹਨਾਂ ਨੂੰ ਕਿਉਂ ਮਾਰ ਰਿਹਾ ਹੈ। ਸੋ ਇਹ ਉਹਨਾਂ ਨੂੰ ਹਰਗਿਜ਼ ਵੀ ਗਵਾਰਾ ਨਹੀਂ ਸੀ। ਉਹ ਹਰਗਿਜ਼ ਇਹ ਚੀਜ਼ ਨਹੀਂ ਸੀ ਚਾਹੁੰਦੇ ਕਿ ਉਹਨਾਂ ਦੇ ਫੁੱਲਾਂ ਵਰਗੇ ਕੋਮਲ ਬੱਚਿਆਂ ਦੇ ਉਹਨਾਂ ਦੇ ਬੱਚਿਆਂ ਨੂੰ ਕੁੱਟਿਆ ਜਾਵੇ, ਕੋਹਿਆ ਜਾਵੇ। ਸੋ ਹੋਇਆ ਕਿ ਅੱਜ ਦੇ ਮਾਪਿਆਂ ਦੇ ਵਾਂਗੂ ਸਾਰੇ ਰਲ ਮਿਲ ਕੇ ਸਾਰੇ ਮਦਰਸੇ ਵਿੱਚ ਆ ਧਮਕੇ। ਸਾਰਿਆਂ ਨੇ ਗੁੱਸੇਖੋਰ ਉਸਤਾਦ ਦੀ ਲਾਹ ਪਾ ਕੀਤੀ ਤੇ ਉਸ ਨੂੰ ਸ਼ਹਿਰੋਂ ਭਜਾ ਦਿੱਤਾ। ਕਹਿੰਦੇ ਸਾਨੂੰ ਬੱਚੇ ਆਏ, ਸਾਡੇ ਬੱਚਿਆਂ ਨੂੰ ਇੰਨਾ ਕਿਉਂ ਮਾਰਿਆ ਜਾਂਦਾ, ਕਿਉਂ ਡਾਂਟਿਆ ਜਾਂਦਾ। ਹੁਣ ਮਦਰਸੇ ਚੋਂ ਉਸਤਾਦ ਚਲਿਆ ਗਿਆ ਤਾਂ ਉਹਨਾਂ ਨੂੰ ਨਵੇਂ ਉਸਤਾਦ ਦੀ ਲੋੜ ਪਈ। ਨਵਾਂ ਉਸਤਾਦ ਲੱਭ ਲਿਆ। ਨਵੇਂ ਉਸਤਾਦ ਦਾ ਸੁਭਾਅ ਪਹਿਲੇ ਨਾਲੋਂ ਬਿਲਕੁਲ ਉਲਟ ਸੀ। ਬੜਾ ਹੀ ਨੇਕ, ਚੁੱਪ ਤੇ ਹੱਦ ਦਰਜੇ ਦਾ ਅਕਲਮੰਦ ਇਨਸਾਨ। ਸਾਰੇ ਬੱਚਿਆਂ ਨੂੰ ਬੇਹੱਦ ਪਿਆਰ ਕਰਦਾ ਸੀ। ਤੇ ਭਲੇ ਮਾਣਸ ਉਸਤਾਦ ਦੀ ਹਾਜ਼ਰੀ 'ਚ ਕੀ ਹੋਇਆ, ਬੱਚੇ ਵਿਗੜਨ ਲੱਗ ਪਏ, ਮਨਮਰਜ਼ੀ ਦੇ ਰਾਹ ਪੈਣ ਲੱਗ ਪਏ, ਪੜ੍ਹਨ ਲਿਖਣ ਦੀ ਥਾਂ ਇਲਤਾਂ ਕਰਨ 'ਚ ਮਸ਼ਰੂਫ ਹੋ ਗਏ। ਸਾਹਮਣੇ ਬੈਠੇ ਉਸਤਾਦ ਤੋਂ ਬੇਖਬਰ ਉਹ ਲਿਖਣ ਵਾਲੀਆਂ ਫੱਟੀਆਂ ਇੱਕ ਦੂਜੇ ਤੇ ਸਿਰਾਂ 'ਚ ਮਾਰ ਕੇ ਤੋੜ ਫੋੜ ਕਰਨ ਲੱਗ ਪਏ।
ਗੱਲ ਕੀ ਹੋਈ, ਸਾਰੇ ਬੱਚੇ ਪਿਛਲਾ ਪੜ੍ਹਿਆ ਵੀ ਭੁੱਲ ਭੁਲਾ ਗਏ ਤੇ ਘਰਾਂ ਦੇ ਵਿੱਚ ਵੀ ਸ਼ਾਂਤੀ ਭੰਗ ਹੋ ਗਈ। ਸ਼ਾਂਤੀ ਮਦਰਸੇ ਸ਼ਾਂਤੀ ਸਿਰਫ ਮਦਰਸੇ ਦੀ ਹੀ ਭੰਗ ਨਹੀਂ ਸੀ ਹੋਈ, ਸਗੋਂ ਘਰੋਂ ਘਰੀ ਵੀ ਬੱਚਿਆਂ ਦੇ ਬੱਚਿਆਂ ਨੇ ਮਾਪਿਆਂ ਦਾ ਸਾਹ ਲੈਣਾ ਔਖਾ ਕਰ ਦਿੱਤਾ ਸੀ। ਮਾਪਿਆਂ ਲਈ ਖਰੂਦੀ ਨਿਆਣਿਆਂ ਨੂੰ ਨੱਥ ਪਾਉਣਾ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਬਣ ਗਿਆ। ਗੱਲ ਤੁਰਦੀ ਤੁਰਦੀ ਇੱਕ ਬਜ਼ੁਰਗ ਦੇ ਕੰਨੀਂ ਜਾ ਪਈ। ਹਮਸਾਇਆਂ ਦੇ ਫਿਕਰਾਂ ਨੂੰ ਆਪਣੇ ਜਾਣ ਉਹ ਲੱਗਾ ਸੋਚ ਵਿਚਾਰ ਕਰਨ। ਉਸਨੇ ਪੁਰਾਣੇ ਤੇ ਨਵੇਂ ਉਸਤਾਦ ਦੇ ਵਰਤੋਂ ਵਿਵਹਾਰ ਨੂੰ ਮਨ ਹੀ ਮਨ ਘੋਖਿਆ ਤੇ ਪਰਖਿਆ। ਜ਼ਿੰਦਗੀ ਦੇ ਤਜਰਬਿਆਂ 'ਚੋਂ ਉਸ ਬਜ਼ੁਰਗ ਨੂੰ ਕੁਝ ਗੱਲਾਂ ਚੇਤੇ ਆ ਗਈਆਂ। ਉਸਨੇ ਹਮਸਾਇਆ ਨੂੰ ਬੁਲਾਇਆ ਅਤੇ ਪਤੇ ਦੀਆਂ ਗੱਲਾਂ ਸਮਝਾਉਣ ਲਈ ਉਸਨੇ ਦੱਸਿਆ ਕਿ ਭਲੇ ਵੇਲੇ ਇੱਕ ਬਾਦਸ਼ਾਹ ਹੁੰਦਾ ਸੀ। ਉਸ ਦਾ ਲਾਡਲਾ ਰਾਜਕੁਮਾਰ ਜਦੋਂ ਵੱਡਾ ਹੋਇਆ ਤਾਂ ਉਸਨੇ ਪੜ੍ਹਨ ਲਿਖਣ ਲਈ ਚਾਂਦੀ ਦੀ ਫੱਟੀ ਬਣਵਾ ਕੇ ਦੇ ਦਿੱਤੀ ਸੀ। ਬਾਦਸ਼ਾਹ ਨੇ ਮਦਰਸੇ ਜਾਣ ਤੋਂ ਪਹਿਲਾਂ ਕੀ ਕੀਤਾ ਕਿ ਆਪਣੇ ਵਾਰਿਸ ਰਾਜਕੁਮਾਰ ਦੇ ਹੱਥੋਂ ਸੋਨੇ ਦੀ ਸਿਆਹੀ ਨਾਲ ਫੱਟੀ ਤੇ ਲਿਖਵਾਇਆ, ਉਸਤਾਦ ਦਾ ਜ਼ੁਲਮ ਬਾਪ ਦੀ ਮੁਹੱਬਤ ਨਾਲੋਂ ਲੱਖ ਦਰਜੇ ਚੰਗਾ। ਕੀ ਲਿਖਵਾਇਆ? ਉਸਤਾਦ ਦਾ ਜ਼ੁਲਮ ਬਾਪ ਦੀ ਮੁਹੱਬਤ ਨਾਲੋਂ ਲੱਖ ਦਰਜੇ ਚੰਗਾ। ਹੋਰ ਸੁਣੋ, ਬਜ਼ੁਰਗ ਨੇ ਸੁੰਨ ਬੈਠੇ ਹਮਸਾਇਆਂ ਨੂੰ ਇਹ ਵੀ ਦੱਸਿਆ ਕਿ ਜਦੋਂ ਉਸਤਾਦ ਆਪਣੇ ਸ਼ਾਗਿਰਦਾਂ ਤੇ ਸਖਤੀ ਕਰਨੀ ਛੱਡ ਦਵੇ ਤਾਂ ਉਹ ਮਦਾਰੀ ਬਣ ਜਾਂਦੇ ਨੇ। ਇਹ ਸੁਣ ਕੇ ਦੁਖੀ ਮਾਪਿਆਂ ਦੀਆਂ ਅੱਖਾਂ ਖੁੱਲ੍ਹ ਗਈਆਂ। ਬਜ਼ੁਰਗ ਸਿਆਣੇ ਦੀਆਂ ਬੇਸ਼ਕੀਮਤੀ ਨਸੀਹਤਾਂ ਸੁਣ ਉਹ ਪੁਰਾਣੇ ਉਸਤਾਦ ਨੂੰ ਲੱਭਣ ਤੁਰ ਪਏ। ਲੱਭਦਿਆਂ ਲੱਭਦਿਆਂ ਸ਼ਹਿਰੋਂ ਬਾਹਰ ਇੱਕ ਕੁਟੀਆ 'ਚ ਬੈਠਾ ਪੁਰਾਣਾ ਉਸਤਾਦ ਲੱਭ ਪਿਆ। ਸਭ ਆਪਣੀ ਕੀਤੀ ਤੇ ਬੜੇ ਸ਼ਰਮਿੰਦਾ ਸੀ। ਸੋ ਉਹਨਾਂ ਸਭ ਨੇ ਰਲ ਮਿਲ ਕੇ ਮਿੰਨਤ ਤਰਲੇ ਕੀਤੇ, ਆਪਣੀ ਭੁੱਲ ਬਖਸ਼ਾਈ ਤੇ ਉਹਨਾਂ ਉਸਤਾਦ ਨੂੰ ਮਨਾ ਕੇ ਵਾਪਸ ਮਦਰਸੇ ਵਿੱਚ ਜਾਣ ਲਈ ਕਿਹਾ। ਸੋ ਮਾ ਪਹਿਲੇ ਤੇ ਜਿਹੜਾ ਉਸਤਾਦ ਸੀ ਉਹ ਨਹੀਂ ਮੰਨਿਆ, ਪਰ ਜਦੋਂ ਮਾਪਿਆਂ ਨੇ ਕਾਫੀ ਜ਼ੋਰ ਪਾਇਆ ਤਾਂ ਉਹ ਉਹਨਾਂ ਦੇ ਨਾਲ ਜਾਣ ਲਈ ਮੰਨ ਪਿਆ। ਇਸ ਤੋਂ ਬਾਅਦ ਅਸੂਲਾਂ ਦੇ ਪੱਕੇ ਅਤੇ ਅਨੁਸ਼ਾਸਨ ਪਸੰਦ ਉਸਤਾਦ ਨੂੰ ਜਦੋਂ ਮਦਰਸੇ ਵਿੱਚ ਲਿਆਂਦਾ ਗਿਆ ਤਾਂ ਉਸਨੇ ਮਦਰਸੇ ਵਿੱਚ ਆ ਕੇ ਮਦਰਸੇ ਦੀ ਰੌਣਕ ਨੂੰ ਵਧਾ ਦਿੱਤਾ ਤੇ ਉਹਦੀ ਆਮਦ ਦੇ ਨਾਲ ਮਦਰਸੇ ਵਿੱਚ ਰੌਣਕਾਂ ਲੱਗ ਪਈਆਂ। ਬੱਚੇ ਫਿਰ ਤੋਂ ਅਨੁਸ਼ਾਸਨ ਵਿੱਚ ਰਹਿਣਾ ਸਿੱਖ ਗਏ ਤੇ ਫਿਰ ਤੋਂ ਆਪਣੇ ਮਾਂ-ਬਾਪ ਦੀ ਹਰ ਇੱਕ ਗੱਲ ਨੂੰ ਮੰਨਣਾ ਸ਼ੁਰੂ ਕਰ ਦਿੱਤਾ। ਸੋ ਹੌਲੀ-ਹੌਲੀ ਅਸੂਲਾਂ ਦੇ ਪੱਕੇ ਅਤੇ ਅਨੁਸ਼ਾਸਨ ਪਸੰਦ ਉਸਤਾਦ ਦੀ ਆਮਦ ਨਾਲ ਮਦਰਸੇ ਦੇ ਬਾਲ ਹੌਲੀ-ਹੌਲੀ ਸੁਧਰ ਗਏ ਤੇ ਸ਼ਹਿਰ ਨਿਵਾਸੀ ਵੀ ਨਿਰਵਿਘਨ ਆਪਣੇ ਘਰਾਂ ਦੇ ਵਿੱਚ ਰਹਿੰਦੇ ਤੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾਂਦੇ। ਸੋ ਇਸ ਤਰ੍ਹਾਂ ਉਹਨਾਂ ਨੇ ਨਿਰਵਿਘਨ ਆਪਣੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਲੱਗ ਪਏ। ਸੋ ਇਸੇ ਤਰ੍ਹਾਂ ਅੱਜ ਵੀ ਇੱਕ ਬਹੁਤ ਵੱਡੀ ਜ਼ਰੂਰਤ ਹੈ, ਆਪਣੇ ਬੱਚਿਆਂ ਨੂੰ ਸਹੀ ਰਸਤੇ ਤੇ ਪਾਉਣ ਲਈ ਇੱਕ ਚੰਗੇ ਸ਼ਾਗਿਰਦ ਤੇ ਉਸਤਾਦ ਦਾ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਵਾਰ ਮਾਂ-ਬਾਪ ਇਹ ਚੀਜ਼ ਨੂੰ ਕਹਿੰਦੇ ਨੇ ਕਿ ਸਾਡੇ ਬੱਚਿਆਂ ਨੂੰ ਅਧਿਆਪਕ ਕਿਉਂ ਮਾਰਦੇ ਨੇ, ਕਿਉਂ ਝਿੜਕਦੇ ਨੇ। ਅਧਿਆਪਕ ਕੋਈ ਬੱਚਿਆਂ ਦੇ ਦੁਸ਼ਮਣ ਨਹੀਂ ਹੁੰਦੇ, ਸਗੋਂ ਉਹ ਵੀ ਦੂਸਰੇ ਮਾਂ-ਬਾਪ ਹੁੰਦੇ ਨੇ। ਸੋ ਜੇ ਉਹ ਬੱਚਿਆਂ ਨੂੰ ਝਿੜਕਦੇ ਨੇ ਜਾਂ ਕਿਸੇ ਗੱਲ ਲਈ ਡਾਂਟਦੇ ਨੇ, ਤਾਂ ਉਹਨਾਂ ਉਹਨਾਂ ਦੀ ਨਸੀਹਤ ਪਿੱਛੇ ਕੁਛ ਨਾ ਕੁਛ ਚੰਗਾ ਹੁੰਦਾ ਹੈ। ਸੋ ਸਾਨੂੰ ਅੱਜ ਦੇ ਅਧਿਆਪਕਾਂ ਦੇ ਨਾਲ ਕੋਆਪਰੇਟ ਕਰਨੀ ਚਾਹੀਦੀ ਹੈ, ਨਾ ਕਿ ਅਧਿਆਪਕਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਹੈ। ਸਗੋਂ ਅਗਰ ਅਧਿਆਪਕ ਬੱਚੇ ਨੂੰ ਘੂਰਦੇ ਨੇ, ਤਾਂ ਸਾਨੂੰ ਆਪਣੇ ਬੱਚੇ ਨੂੰ ਸੁਧਾਰਨ ਦੇ ਲਈ ਉਹਨਾਂ ਦੇ ਨਾਲ ਕੋਆਪਰੇਟ ਕਰਨਾ ਚਾਹੀਦਾ। ਸੋ ਉਸਤਾਦ ਉਹ ਹੁੰਦਾ ਹੈ ਜਿਹੜਾ ਆਪਣੇ ਬੱਚੇ ਦੀ ਜ਼ਿੰਦਗੀ ਨੂੰ ਸੁਧਾਰ ਦੇਵੇ ਤੇ ਸਿੱਧੇ ਰਾਹ ਪਾ ਦੇਵੇ। ਸੋ ਬਹੁਤ ਬਹੁਤ ਧੰਨਵਾਦ। ਆਸ਼ਾ ਕਰਦੇ ਹਾਂ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊ। ਹੋਰ ਕਹਾਣੀਆਂ ਸੁਣਨ ਲਈ ਚੈਨਲ ਸਬਸਕ੍ਰਾਈਬ ਕਰੋ।